ਡਾ. ਕੁਲਵਿੰਦਰ ਕੌਰ ਮਿਨਹਾਸ ਦੀ ਪੁਸਤਕ ਝੁੱਗੀਆਂ ਦੇ ਲਾਲ ਦਾ ਅਗਲਾ ਅੰਕ 3, ਗੁਰਬਾਣੀ ਤੋਂ ਪ੍ਰੇਰਨਾ। ਝੁੱਗੀਆਂ ਝੌਂਪੜੀਆਂ ਵਿੱਚ ਰਹਿਣ ਵਾਲੇ ਗਰੀਬਾਂ ਤੇ ਲੋੜਵੰਦਾਂ ਨਾਲ ਮੇਰੀ ਹਮਦਰਦੀ ਕਿਉਂ ਹੈ? ਇਹਨਾਂ ਵੱਲ ਵੇਖ ਕੇ ਕਿਉਂ ਮੇਰਾ ਮਨ ਕਰੁਣਾ ਤੇ ਦਇਆ ਨਾਲ ਭਰ ਜਾਂਦਾ ਹੈ? ਕਿਉਂ ਇਹਨਾਂ ਉੱਪਰ ਮੈਨੂੰ ਤਰਸ ਆਉਂਦਾ ਹੈ? ਕਿਉਂ ਇਹਨਾਂ ਵੱਲੋਂ ਮੇਰੇ ਕੋਲੋਂ ਮੂੰਹ ਮੋੜ ਕੇ ਲੰਘਿਆ ਨਹੀਂ ਜਾਂਦਾ? ਭਾਈ ਵੀਰ ਸਿੰਘ ਜੀ ਦੀਆਂ ਇਹ ਸਤਰਾਂ ਮੈਨੂੰ ਲੱਗਦਾ ਹੈ ਕਿ ਮੇਰੇ ਉੱਪਰ ਸਹੀ ਢੁਕਦੀਆਂ ਹਨ। ਦੁਨੀਆ ਦਾ ਦੁੱਖ ਦੇਖ ਦੇਖ ਦਿਲ ਦਬਦਾ ਦਬਦਾ ਜਾਂਦਾ, ਅੰਦਰਲਾ ਪੰਘਰ ਵਗ ਤੁਰਦਾ, ਨੈਣੋਂ ਨੀਰ ਵਸਾਂਦਾ, ਫਿਰ ਵੀ ਦਰਦ ਨਾ ਘਟੇ ਜਗਤ ਦਾ। ਚਾਹੇ ਆਪਾ ਵਾਰੋ ਪਰ ਪੱਥਰ ਨਹੀਂ ਬਣਿਆ ਜਾਂਦਾ, ਦਰਦ ਦੇਖ ਦੁੱਖ ਆਂਦਾ। ਹਮਦਰਦੀ, ਤਰਸ, ਦਇਆ ਪਰਮਾਤਮਾ ਵੱਲੋਂ ਦਿੱਤਾ ਗਿਆ ਇੱਕ ਅਨਮੋਲ ਤੋਹਫਾ ਹੈ। ਇਹ ਤੋਹਫਾ ਉਹਨਾਂ ਕੁਝ ਵਿਰਲੇ ਇਨਸਾਨਾਂ ਨੂੰ ਪ੍ਰਾਪਤ ਹੁੰਦਾ ਹੈ ਜਿਨ੍ਹਾਂ ਦਾ ਹਿਰਦਾ ਸਾਫ਼, ਸ਼ੁੱਧ ਤੇ ਪਵਿੱਤਰ ਹੁੰਦਾ ਹੈ। ਅਜਿਹੇ ਬੰਦੇ ਪ੍ਰਭੂ ਦੇ ਨੇੜੇ ਹੁੰਦੇ ਨੇ ਤੇ ਪ੍ਰਭੂ ਦੀ ਉਹਨਾਂ ਉੱਪਰ ਖਾਸ ਕਿਰਪਾ ਹੁੰਦੀ ਹੈ। ਸੰਸਾਰ ਵਿੱਚ ਬਹੁਤ ਸਾਰੇ ਲੋਕ ਹਨ ਜਿਨ੍ਹਾਂ ਕੋਲ ਬਹੁਤ ਪੈਸਾ ਹੈ, ਪਰ ਉਹ ਇਸ ਪੈਸੇ ਨਾਲ ਕਿਸੇ ਲੋੜਵੰਦ ਦੀ ਸਹਾਇਤਾ ਨਹੀਂ ਕਰਦੇ, ਕਿਉਂਕਿ ਉਹਨਾਂ ਅੰਦਰ ਲੋੜਵੰਦਾਂ ਪ੍ਰਤੀ ਕਿਸੇ ਪ੍ਰਕਾਰ ਦੀ ਦਇਆ, ਹਮਦਰਦੀ ਜਾਂ ਤਰਸ ਦੀ ਭਾਵਨਾ ਨਹੀਂ ਹੁੰਦੀ। ਅਜਿਹੇ ਲੋਕ ਅਕਸਰ ਇਹ ਸੋਚਦੇ ਹਨ ਕਿ ਜੇ ਰੱਬ ਨੇ ਇਹਨਾਂ ਨੂੰ ਦੇਣਾ ਹੁੰਦਾ ਤਾਂ ਉਹ ਆਪ ਨਾ ਦੇ ਦਿੰਦਾ। ਜਿਹੜੇ ਲੋਕ ਗਰੀਬਾਂ ਦੀ ਪੈਸੇ ਨਾਲ ਸਹਾਇਤਾ ਨਹੀਂ ਕਰਦੇ, ਆਪਣਾ ਕੋਈ ਸਮਾਂ ਉਹਨਾਂ ਲਈ ਦੇਣਾ ਤਾਂ ਬਹੁਤ ਦੂਰ ਦੀ ਗੱਲ ਹੈ। ਸੰਸਾਰ ਵਿੱਚ ਵਿਰਲੇ ਹਨ ਜਿਨ੍ਹਾਂ ਕੋਲ ਬਹੁਤ ਥੋੜ੍ਹਾ ਹੁੰਦਾ ਹੈ, ਪਰ ਉਹ ਆਪਣਾ ਸਾਰਾ ਕੁਝ ਲੋੜਵੰਦਾਂ ਲਈ ਨਿਛਾਵਰ ਕਰ ਦਿੰਦੇ ਹਨ, ਇੱਥੋਂ ਤੱਕ ਕਿ ਆਪਣੀ ਜ਼ਿੰਦਗੀ ਦੀਆਂ ਅਨਮੋਲ ਘੜੀਆਂ ਵੀ। ਅਜਿਹੇ ਲੋਕਾਂ ਦਾ ਜ਼ਿੰਦਗੀ ਵਿੱਚ ਪੂਰਨ ਵਿਸ਼ਵਾਸ ਹੁੰਦਾ ਹੈ। ਅਜਿਹੇ ਲੋਕਾਂ ਨੂੰ ਪੈਸੇ ਦੀ ਕਦੇ ਕਮੀ ਨਹੀਂ ਆਉਂਦੀ। ਕਿਸੇ ਨਾ ਕਿਸੇ ਤਰ੍ਹਾਂ ਪਰਮਾਤਮਾ ਉਹਨਾਂ ਦੀ ਸਹਾਇਤਾ ਕਰਦਾ ਰਹਿੰਦਾ ਹੈ। ਅਜਿਹੇ ਲੋਕਾਂ ਰਾਹੀਂ ਰੱਬ ਬੋਲਦਾ ਹੈ ਤੇ ਆਪਣੀ ਮਧੁਰ ਮੁਸਕਰਾਹਟ ਵੰਡਦਾ ਹੈ। ਗੁਰਬਾਣੀ ਨੇ ਮੈਨੂੰ ਲੋੜਵੰਦਾਂ ਤੇ ਗਰੀਬ ਗੁਰਬਿਆਂ ਦੀ ਮਦਦ ਕਰਨ ਲਈ ਪ੍ਰੇਰਿਤ ਕੀਤਾ। ਇਹ ਬਹੁਤ ਹੀ ਅਚੰਭੇ ਭਰੀ ਗੱਲ ਹੈ ਕਿ ਕਿਸੇ ਨੇ ਇੱਕ ਪੰਕਤੀ ਵੀ ਮੈਨੂੰ ਗੁਰਬਾਣੀ ਦੀ ਕਦੇ ਸਿਖਾਈ ਨਹੀਂ, ਫਿਰ ਮੈਨੂੰ ਗੁਰਬਾਣੀ ਪੜ੍ਹਨੀ ਕਿਵੇਂ ਆ ਗਈ? ਇਹ ਗੱਲ ਪੜ੍ਹਨ ਸੁਣਨ ਵਿੱਚ ਆਉਂਦੀ ਹੈ ਕਿ ਜਦੋਂ ਬੱਚਾ ਮਾਤਾ ਦੇ ਗਰਭ ਵਿੱਚ ਹੁੰਦਾ, ਉਸ ਵਕਤ ਮਾਂ ਜੋ ਵੀ ਸੁਣਦੀ ਤੇ ਪੜ੍ਹਦੀ ਹੈ ਜਾਂ ਜੋ ਕੁਝ ਕਰਦੀ ਹੈ, ਉਸ ਦਾ ਸਿੱਧਾ ਪ੍ਰਭਾਵ ਬੱਚੇ ਉੱਪਰ ਪੈਂਦਾ ਹੈ। ਗੁਰਬਾਣੀ ਦੇ ਸੰਬੰਧ ਵਿੱਚ ਮੇਰੇ ਨਾਲ ਵੀ ਕੁਝ ਇਸੇ ਤਰ੍ਹਾਂ ਹੋਇਆ। ਇੱਕ ਵਾਰੀ ਮੇਰੀ ਜਨਮਦਾਤੀ ਨੇ ਮੈਨੂੰ ਦੱਸਿਆ ਕਿ ਉਹਨਾਂ ਦਿਨਾਂ ਵਿੱਚ ਸਾਂਝੇ ਘਰ ਵਿੱਚ ਅਖੰਡ ਪਾਠ ਸਾਹਿਬ ਰੱਖਿਆ ਹੋਇਆ ਸੀ। ਭਾਈ ਜੀ ਦੁਆਰਾ ਕੀਤਾ ਗਿਆ ਪਾਠ ਮੈਂ ਸੁਣਿਆ। ਪਾਠ ਦੀ ਸਮਾਪਤੀ ਉਪਰੰਤ ਭੋਗ ਪਾਇਆ ਗਿਆ। ਜਦੋਂ ਭਾਈ ਜੀ ਨੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਦਾ ਜੈਕਾਰਾ ਛੱਡਿਆ, ਉਦੋਂ ਮੇਰਾ ਇਸ ਧਰਤੀ ਉੱਪਰ ਜਨਮ ਹੋਇਆ। ਮੈਨੂੰ ਗੁੜ ਦੀ ਗੁੜ੍ਹਤੀ ਦੀ ਜਗ੍ਹਾ ਕੜਾਹ ਪ੍ਰਸਾਦ ਦੀ ਗੁੜ੍ਹਤੀ ਦਿੱਤੀ ਗਈ। ਮੈਨੂੰ ਗੁਰਬਾਣੀ ਨਾਲ ਪ੍ਰੇਮ ਕਿਉਂ ਹੈ? ਮੈਂ ਸਾਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਸ਼ੁੱਧ ਕਿਵੇਂ ਕਰ ਲੈਂਦੀ ਹਾਂ? ਗੁਰਬਾਣੀ ਦੀਆਂ ਪੰਕਤੀਆਂ ਮੇਰੇ ਅੰਦਰ ਨੂੰ ਕਿਉਂ ਟੁੰਬਦੀਆਂ ਹਨ? ਆਪਣੇ ਜੀਵਨ ਦੀਆਂ ਦੁੱਖ ਸੁੱਖ ਦੀਆਂ ਘੜੀਆਂ ਵਿੱਚ ਮੈਂ ਗੁਰਬਾਣੀ ਤੋਂ ਪ੍ਰੇਰਨਾ ਕਿਉਂ ਲੈਂਦੀ ਹਾਂ? ਇਹ ਸਾਰਾ ਕੁਝ ਇਸ ਕਰਕੇ ਸੰਭਵ ਹੋ ਸਕਿਆ ਕਿ ਜਦੋਂ ਮੈਂ ਮਾਤਾ ਦੇ ਗਰਭ ਵਿੱਚ ਸੀ, ਉਦੋਂ ਮੈਨੂੰ ਸੰਪੂਰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਸੁਣਨ ਦਾ ਸੁਭਾਗ ਪ੍ਰਾਪਤ ਹੋਇਆ।
ਸਭ ਬਰਾਬਰ ਹਨ, ਜਾਤ ਕਰਕੇ ਕੋਈ ਉੱਚਾ ਨਹੀਂ, ਕੋਈ ਨੀਵਾਂ ਨਹੀਂ। ਇਹ ਉਪਦੇਸ਼ ਮੈਨੂੰ ਗੁਰਬਾਣੀ ਤੋਂ ਪ੍ਰਾਪਤ ਹੋਇਆ। ਪਰਮਾਤਮਾ ਦੀਆਂ ਸਿਰਜੀਆਂ ਚੀਜ਼ਾਂ ਸਾਰਿਆਂ ਲਈ ਹਨ। ਰੱਬ ਨੇ ਕਦੇ ਕਾਣੀ ਵੰਡ ਨਹੀਂ ਕੀਤੀ ਕਿ ਕੋਈ ਚੀਜ਼ ਅਮੀਰ ਬੰਦੇ ਨੂੰ ਦਿੱਤੀ ਜਾਵੇ ਤੇ ਗਰੀਬ ਨੂੰ ਨਾ ਦਿੱਤੀ ਜਾਵੇ। ਸੂਰਜ, ਚੰਨ ਤੇ ਤਾਰੇ ਸਾਰਿਆਂ ਲਈ ਚੜ੍ਹਦੇ ਹਨ। ਹਵਾ ਸਾਰਿਆਂ ਲਈ ਵਗਦੀ ਹੈ, ਮੀਂਹ ਸਾਰਿਆਂ ਲਈ ਪੈਂਦਾ ਹੈ। ਜੇ ਰੱਬ ਕਿਸੇ ਪ੍ਰਕਾਰ ਦਾ ਵਿਤਕਰਾ ਨਹੀਂ ਕਰਦਾ, ਅਸੀਂ ਜਿਹੜੇ ਰੱਬ ਦੀ ਸੰਤਾਨ ਹਾਂ, ਸਾਡਾ ਕੀ ਫਰਜ਼ ਬਣਦਾ ਕਿ ਅਸੀਂ ਊਂਚ ਨੀਚ, ਅਮੀਰੀ ਗਰੀਬੀ ਦਾ ਵਿਤਕਰਾ ਕਰੀਏ? ਸਾਨੂੰ ਸਾਰਿਆਂ ਨੂੰ ਸ਼ੁਭ ਕੰਮ ਕਰਨੇ ਚਾਹੀਦੇ ਹਨ। ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ, ਅਥਵਾ ਦੇ ਸਿਵਾ ਬਰ ਮੋਹਿ ਐ ਸ਼ੁਭ ਕਰਮਨ ਤੇ ਕਬਹੂੰ ਨ ਟਰੋ। ਗੁਰਬਾਣੀ ਨੇ ਮੈਨੂੰ ਇਸ ਗੱਲ ਦੀ ਸੋਝੀ ਦਿੱਤੀ ਕਿ ਸੰਸਾਰ ਇੱਕ ਮੰਚ ਹੈ ਜਿੱਥੇ ਹਰ ਕੋਈ ਆ ਕੇ ਆਪਣੇ ਹਿੱਸੇ ਦਾ ਪਾਰਟ ਅਦਾ ਕਰਕੇ ਚਲਾ ਜਾਂਦਾ ਹੈ। ਕਿਸੇ ਨੇ ਇੱਥੇ ਸਦਾ ਲਈ ਬੈਠੇ ਨਹੀਂ ਰਹਿਣਾ। ਹਰ ਮੌਤ ਜਿਸ ਨੂੰ ਮੈਂ ਜਰਿਆ, ਮੈਨੂੰ ਧੁਰ ਅੰਦਰ ਤੱਕ ਹਿਲਾ ਗਈ ਤੇ ਲੈ ਜਾਂਦੇ ਸਵਾਸਾਂ ਦੀ ਕਦਰ ਕਰਨਾ ਸਿਖਾ ਗਈ। ਇਹ ਸਵਾਸ ਕਿੰਨੇ ਕੀਮਤੀ ਹਨ, ਮਨੁੱਖਾ ਜਨਮ ਕਿੰਨਾ ਅਮੋਲਕ ਹੈ। ਇੱਕ ਸਾਹ ਆ ਗਿਆ, ਪਤਾ ਨਹੀਂ ਅਗਲਾ ਆਵੇ ਵੀ ਕਿ ਨਾ। ਜੇ ਸਾਹ ਆ ਗਿਆ ਤਾਂ ਬੰਦਾ ਹੈ, ਨਹੀਂ ਤਾਂ ਮਿੱਟੀ ਦੀ ਢੇਰੀ। ਅਸੀਂ ਆਪਣੇ ਧਨ, ਦੌਲਤ, ਸੋਨੇ ਤੇ ਹੋਰ ਕੀਮਤੀ ਚੀਜ਼ਾਂ ਨੂੰ ਬੜਾ ਸੰਭਾਲ ਕੇ ਰੱਖਦੇ ਹਾਂ, ਪਰ ਸਾਡੇ ਸਵਾਸ ਜਿਹੜੇ ਬੇਸ਼ੁਮਾਰ ਅਨਮੋਲ ਹਨ, ਉਹਨਾਂ ਦੀ ਅਸੀਂ ਕਦਰ ਕਰਨੀ ਨਹੀਂ ਸਿੱਖੀ। ਰੱਬ ਨੇ ਸਾਨੂੰ ਕੁਝ ਨਿਸ਼ਚਿਤ ਸਮੇਂ ਲਈ ਇਸ ਧਰਤੀ ਉੱਪਰ ਭੇਜਿਆ ਹੈ। ਸਾਡਾ ਕੋਈ ਮਨੋਰਥ ਹੋਣਾ ਚਾਹੀਦਾ ਹੈ, ਕੋਈ ਨੇਕ ਕਮਾਈ ਕਰਨੀ ਚਾਹੀਦੀ ਹੈ। ਜ਼ਿੰਦਗੀ ਮੇਂ ਆਏ ਹੋ ਤਾਂ ਕੁਝ ਕਰਕੇ ਜਾਓ, ਯਹ ਕਿਆ ਬਾਤ, ਖਾਓ ਪੀਓ ਔਰ ਚਲੇ ਜਾਓ। ਇੱਕ ਸਾਖੀ ਨੇ ਵੀ ਮੈਨੂੰ ਪ੍ਰੇਰਿਤ ਕੀਤਾ ਹੈ। ਉਹ ਸਾਖੀ ਹੈ ਕਿ ਇੱਕ ਮਹਾਂਪੁਰਸ਼ ਸਨ, ਉਹ ਸਭ ਦਾ ਭਲਾ ਕਰਦੇ ਤੇ ਹੋਰ ਵੀ ਕਈ ਪ੍ਰਕਾਰ ਦੇ ਸ਼ੁਭ ਕਾਰਜ ਕਰਦੇ। ਉਹਨਾਂ ਵਿੱਚ ਕਿਸੇ ਪ੍ਰਕਾਰ ਦੀ ਕੋਈ ਬੁਰਾਈ ਕਦੇ ਕਿਸੇ ਨੇ ਸੁਣੀ ਨਹੀਂ ਸੀ। ਇੱਕ ਵਾਰੀ ਇੱਕ ਨੌਜਵਾਨ ਉਹਨਾਂ ਕੋਲ ਆਇਆ ਤੇ ਉਸਨੇ ਉਹਨਾਂ ਵਿੱਚ ਕੋਈ ਨਾ ਕੋਈ ਬੁਰਾਈ ਲੱਭਣ ਦੀ ਬੜੀ ਕੋਸ਼ਿਸ਼ ਕੀਤੀ, ਪਰ ਉਹ ਸਫਲ ਨਾ ਹੋ ਸਕਿਆ। ਇੱਕ ਦਿਨ ਉਸਨੇ ਹਿੰਮਤ ਕਰਕੇ ਮਹਾਂਪੁਰਸ਼ਾਂ ਨੂੰ ਪੁੱਛਿਆ, ਬਾਬਾ ਜੀ, ਮੈਨੂੰ ਇਹ ਦੱਸੋ ਕਿ ਇਹ ਕਿਸ ਤਰ੍ਹਾਂ ਹੋ ਸਕਦਾ ਕਿ ਕੋਈ ਬੰਦਾ ਕਦੇ ਕੋਈ ਗਲਤ ਕੰਮ ਨਾ ਕਰੇ? ਹੋ ਸਕਦਾ ਤੁਸੀਂ ਵੀ ਚੋਰੀ ਛਿਪੇ ਕਰਦੇ ਹੋਵੋ, ਜਿਸ ਦਾ ਕਿਸੇ ਨੂੰ ਪਤਾ ਨਾ ਲੱਗਦਾ ਹੋਵੇ। ਬਾਬਾ ਜੀ ਉਸ ਨੌਜਵਾਨ ਦੀ ਗੱਲ ਸੁਣ ਕੇ ਮੁਸਕਰਾ ਪਏ ਤੇ ਫਿਰ ਕਹਿਣ ਲੱਗੇ, ਮੈਂ ਤੇਰੀ ਇਸ ਗੱਲ ਦਾ ਜਵਾਬ ਕੱਲ੍ਹ ਦਿਆਂਗਾ, ਤੂੰ ਸਵੇਰੇ ਜਲਦੀ ਆ ਜਾਵੀਂ, ਕਿਉਂਕਿ ਕੱਲ੍ਹ ਸੂਰਜ ਡੁੱਬਣ ਤੋਂ ਪਹਿਲਾਂ ਤੇਰੀ ਮੌਤ ਹੋ ਜਾਵੇਗੀ। ਇਹ ਗੱਲ ਸੁਣ ਕੇ ਉਹ ਬਹੁਤ ਉਦਾਸ ਹੋ ਗਿਆ ਤੇ ਹੋਰ ਕੋਈ ਗੱਲ ਕੀਤੇ ਬਿਨਾਂ ਘਰ ਨੂੰ ਤੁਰ ਪਿਆ। ਰਸਤੇ ਵਿੱਚ ਉਸ ਨੂੰ ਜਿਹੜਾ ਵੀ ਮਿਲੇ, ਉਸ ਨੂੰ ਨਿਮਰਤਾ ਸਹਿਤ ਸਿਰ ਝੁਕਾ ਕੇ ਸਤਿ ਸ੍ਰੀ ਅਕਾਲ ਬੁਲਾਵੇ। ਜਿਨ੍ਹਾਂ ਨੂੰ ਕਦੇ ਵਿਰੋਧੀ ਸਮਝ ਕੇ ਨਹੀਂ ਸੀ ਬੁਲਾਇਆ, ਉਹਨਾਂ ਨੂੰ ਵੀ ਉਸ ਦਿਨ ਪਿਆਰ ਨਾਲ ਬੁਲਾਇਆ, ਸਿਰਫ ਇਹ ਸੋਚ ਕੇ ਕਿ ਅੱਜ ਇਸ ਸੰਸਾਰ ਵਿੱਚ ਮੇਰਾ ਆਖਰੀ ਦਿਨ ਹੈ। ਘਰ ਪਹੁੰਚ ਗਿਆ, ਚੁੱਪਚਾਪ ਲੰਮਾ ਪੈ ਗਿਆ। ਜੇ ਕਿਸੇ ਜੀਅ ਨੇ ਕੁਝ ਪੁੱਛਿਆ ਤਾਂ ਬੜੇ ਪਿਆਰ ਨਾਲ ਉਸ ਦਾ ਜਵਾਬ ਦਿੱਤਾ।
ਘਰ ਦੇ ਸਾਰੇ ਹੈਰਾਨ ਕਿ ਅੱਜ ਇਸ ਨੂੰ ਕੀ ਹੋ ਗਿਆ। ਪਹਿਲਾਂ ਤਾਂ ਘਰ ਵੜਦਿਆਂ ਹੀ ਇਹ ਉੱਚੀ ਉੱਚੀ ਬੋਲਦਾ ਸੀ, ਕਦੇ ਕਿਸੇ ਬੱਚੇ ਨੂੰ ਝਿੜਕਾਂ ਮਾਰਦਾ ਸੀ, ਕਦੇ ਪਤਨੀ ਨੂੰ ਬੁਰਾ ਭਲਾ ਕਹਿੰਦਾ ਸੀ। ਦੂਜੇ ਦਿਨ ਉਹ ਬਾਬਾ ਜੀ ਕੋਲ ਵੀ ਆਪਣੇ ਪ੍ਰਸ਼ਨ ਦਾ ਉੱਤਰ ਲੈਣ ਨਾ ਗਿਆ। ਉਸਨੇ ਸੋਚਿਆ ਕਿ ਮੈਂ ਇਹ ਜਾਣ ਕੇ ਕੀ ਲੈਣਾ, ਮੈਂ ਤਾਂ ਅੱਜ ਇਸ ਦੁਨੀਆ ਤੋਂ ਸਦਾ ਲਈ ਚਲੇ ਜਾਣਾ। ਮਹਾਂਪੁਰਸ਼ ਆਪ ਹੀ ਉਸਦੇ ਘਰ ਆ ਗਏ। ਉਹਨਾਂ ਨੇ ਦੇਖਿਆ ਕਿ ਉਹ ਚੁੱਪਚਾਪ ਮੰਜੇ ਉੱਪਰ ਲੰਮਾ ਪਿਆ ਛੱਤ ਵੱਲ ਵੇਖੀ ਜਾ ਰਿਹਾ। ਬਾਬਾ ਜੀ ਨੇ ਜਦੋਂ ਉਸ ਨੂੰ ਪੁੱਛਿਆ, ਭਾਈ ਉੱਠ, ਮੈਂ ਤੇਰੇ ਕੱਲ੍ਹ ਦੇ ਪ੍ਰਸ਼ਨ ਦਾ ਉੱਤਰ ਦੇਣ ਆਇਆ। ਇਹ ਸੁਣ ਕੇ ਉਹ ਬੋਲਿਆ, ਨਹੀਂ, ਹੁਣ ਜ਼ਰੂਰਤ ਨਹੀਂ। ਮਹਾਂਪੁਰਸ਼ ਨੇ ਜਦੋਂ ਇਹ ਪੁੱਛਿਆ ਕਿ ਜਦੋਂ ਦਾ ਤੈਨੂੰ ਇਹ ਪਤਾ ਲੱਗਾ ਕਿ ਤੇਰੀ ਮੌਤ ਹੋ ਜਾਣੀ ਹੈ ਤਾਂ ਤੇਰੇ ਵਿੱਚ ਕੀ ਬਦਲਾਅ ਆਇਆ? ਉਹ ਨੌਜਵਾਨ ਕਹਿਣ ਲੱਗਾ, ਘਰ ਆਉਂਦੇ ਵਕਤ ਮੈਂ ਉਹਨਾਂ ਲੋਕਾਂ ਨੂੰ ਵੀ ਰਸਤੇ ਵਿੱਚ ਪਿਆਰ ਨਾਲ ਮਿਲਿਆ ਜਿਨ੍ਹਾਂ ਨੂੰ ਮੈਂ ਪਹਿਲਾਂ ਕਦੇ ਨਹੀਂ ਸੀ ਬੁਲਾਉਂਦਾ। ਕੱਲ੍ਹ ਦਾ ਮੈਂ ਇਹੀ ਸੋਚ ਰਿਹਾ ਕਿ ਕਾਸ਼ ਮੈਂ ਕੁਝ ਚੰਗੇ ਕੰਮ ਵੀ ਕੀਤੇ ਹੁੰਦੇ, ਕਿਸੇ ਦਾ ਭਲਾ ਕੀਤਾ ਹੁੰਦਾ। ਉਸ ਦੀ ਇਹ ਗੱਲ ਸੁਣ ਕੇ ਬਾਬਾ ਜੀ ਮੁਸਕਰਾ ਪਏ ਤੇ ਕਹਿਣ ਲੱਗੇ, ਬੇਟਾ, ਤੇਰੀ ਮੌਤ ਨਹੀਂ ਹੋਣ ਵਾਲੀ, ਤੇਰੀ ਆਯੂ ਲੰਬੀ ਹੈ। ਤੇਰੇ ਪ੍ਰਸ਼ਨ ਦਾ ਉੱਤਰ ਦੇਣ ਲਈ ਹੀ ਮੈਂ ਤੈਨੂੰ ਇਹ ਕਿਹਾ ਸੀ। ਜਿਹੜਾ ਬੰਦਾ ਆਪਣੀ ਮੌਤ ਨੂੰ ਚੇਤੇ ਰੱਖਦਾ ਉਹ ਕਦੇ ਕੋਈ ਗਲਤ ਕੰਮ ਨਹੀਂ ਕਰਦਾ। ਮੈਂ ਹਮੇਸ਼ਾ ਆਪਣੀ ਮੌਤ ਯਾਦ ਰੱਖਦਾ ਹਾਂ, ਇਸ ਲਈ ਸਭ ਦਾ ਭਲਾ ਕਰਦਾ ਹਾਂ ਤੇ ਸ਼ੁਭ ਕੰਮ ਕਰਦਾ ਹਾਂ। ਇਸੇ ਲਈ ਮੈਂ ਵੀ ਆਪਣੀ ਮੌਤ ਯਾਦ ਰੱਖਦੀ ਹਾਂ ਕਿ ਪਤਾ ਨਹੀਂ ਕਦੋਂ ਆ ਜਾਣੀ ਹੈ, ਜਿੰਨਾ ਹੋ ਸਕੇ ਵੱਧ ਤੋਂ ਵੱਧ ਦੂਜਿਆਂ ਦਾ ਭਲਾ ਕਰ ਲਵਾਂ। ਗੁਰਬਾਣੀ ਤੋਂ ਮੈਂ ਇਹ ਵੀ ਸਿੱਖਿਆ ਕਿ ਇਹਨਾਂ ਛਿਨ ਭੰਗਰ ਦੁਨਿਆਵੀ ਵਸਤਾਂ ਤੇ ਸੁੱਖਾਂ ਨੇ ਬੰਦੇ ਦੇ ਨਾਲ ਨਹੀਂ ਜਾਣਾ। ਇਹ ਮਹਿਲ, ਮਾੜੀਆਂ, ਰੁਤਬੇ ਸਭ ਇੱਥੇ ਰਹਿ ਜਾਣੇ ਹਨ, ਜਿਨ੍ਹਾਂ ਲਈ ਬੰਦਾ ਸਾਰਾ ਦਿਨ ਪਾਪੜ ਵੇਲਦਾ ਹੈ। ਅੰਤ ਵੇਲੇ ਕੋਈ ਵੀ ਸਹਾਈ ਨਹੀਂ ਹੁੰਦਾ। ਸਰੀਰ ਵਿੱਚੋਂ ਪ੍ਰਾਣ ਜਦੋਂ ਨਿਕਲ ਜਾਂਦੇ ਹਨ ਤਾਂ ਅੱਧੀ ਘੜੀ ਵੀ ਕੋਈ ਘਰ ਰੱਖਣ ਲਈ ਤਿਆਰ ਨਹੀਂ ਹੁੰਦਾ। ਸਭ ਧੀਆਂ ਪੁੱਤ, ਨਾਰੀ, ਸਾਕ ਸੰਬੰਧੀ ਘਰੋਂ ਕੱਢਣ ਦੀ ਤਿਆਰੀ ਵਿੱਚ ਰੁੱਝੇ ਹੁੰਦੇ ਹਨ। ਉਸ ਵਕਤ ਸਾਰੇ ਰਿਸ਼ਤੇ ਨਾਤੇ ਖਤਮ ਹੋ ਜਾਂਦੇ ਹਨ। ਐਵੇਂ ਬੰਦਾ ਸਾਰੀ ਉਮਰ ਮੈਂ ਮੇਰੀ ਦੇ ਚੱਕਰਾਂ ਵਿੱਚ ਪਿਆ ਰਹਿੰਦਾ ਹੈ। ਜਿਸ ਨੂੰ ਰੱਬ ਨੇ ਥੋੜ੍ਹੀ ਜਿਹੀ ਧਨ ਦੌਲਤ ਜ਼ਿਆਦਾ ਦੇ ਦਿੱਤੀ, ਉਹ ਧੌਣ ਅਕੜਾ ਕੇ ਆਫਰ ਕੇ ਇੰਜ ਤੁਰਦਾ ਜਿਵੇਂ ਉਸ ਵਰਗਾ ਦੂਸਰਾ ਕੋਈ ਨਹੀਂ। ਇਸ ਗੱਲ ਨੂੰ ਬੰਦਾ ਭੁੱਲ ਜਾਂਦਾ ਕਿ ਜਿਹੜਾ ਸਾਨੂੰ ਦਿੰਦਾ ਉਹ ਕਿਸੇ ਵੇਲੇ ਸਾਡੇ ਕੋਲੋਂ ਖੋਹ ਵੀ ਸਕਦਾ। ਉਹ ਤਾਂ ਪਲਾਂ ਵਿੱਚ ਜਲ ਥਲ ਕਰ ਦਿੰਦਾ, ਪਰਲੋ ਲਿਆ ਸਕਦਾ, ਰਾਜਾ ਤੋਂ ਭਿਖਾਰੀ ਬਣਾ ਸਕਦਾ ਤੇ ਭਿਖਾਰੀ ਤੋਂ ਰਾਜਾ। ਫਿਰ ਘਮੰਡ ਕਾਹਦਾ? ਦੁਰਯੋਧਨ ਦਾ 12 ਯੋਜਨ ਛਤਰ ਝੁਲਦਾ ਸੀ, ਪਰ ਅੰਤ ਵੇਲੇ ਉਸ ਦੀ ਦੇਹੀ ਗਿਰਝਾਂ ਨੇ ਵੀ ਨਾ ਖਾਧੀ। ਦੁਰਯੋਧਨ ਘਮੰਡੀ ਰਾਜਾ ਸੀ। ਕਹਿੰਦੇ ਹਨ ਕਿ ਇੱਕ ਵਾਰੀ ਭਗਤ ਨਾਮਦੇਵ ਜੀ ਤੀਰਥ ਯਾਤਰਾ ਉੱਪਰ ਗਏ। ਜਦੋਂ ਵਾਪਸ ਆਏ ਤਾਂ ਉਹਨਾਂ ਨੇ ਦੇਖਿਆ ਕਿ ਉਹਨਾਂ ਦੀ ਝੌਂਪੜੀ ਉੱਥੇ ਨਹੀਂ ਸੀ ਜਿੱਥੇ ਉਹ ਰਹਿੰਦੇ ਸਨ। ਇੱਕ ਸੇਠ ਨੇ ਆਪਣਾ ਪਲਾਟ ਸਿੱਧਾ ਕਰਨ ਲਈ ਝੋਪੜੀ ਢੁਆ ਦਿੱਤੀ ਤੇ ਉਸ ਜਗ੍ਹਾ ਨੂੰ ਵੀ ਆਪਣੇ ਪਲਾਟ ਵਿੱਚ ਮਿਲਾ ਲਿਆ। ਭਗਤ ਨਾਮਦੇਵ ਜੀ ਉਸ ਸੇਠ ਦੀ ਦੁਕਾਨ ਉੱਤੇ ਗਏ ਤੇ ਕਹਿਣ ਲੱਗੇ, ਸੇਠ ਜੀ, ਤੁਹਾਡੇ ਪਲਾਟ ਦੇ ਕੋਲ ਸਾਡੀ ਝੌਂਪੜੀ ਸੀ, ਉਹ ਕਿੱਥੇ ਗਈ?
ਅਸੀਂ ਤਾਂ ਤੁਹਾਨੂੰ ਕਦੇ ਕੁਝ ਕਿਹਾ ਨਹੀਂ। ਇਹ ਸੁਣ ਕੇ ਆਕੜ ਕੇ ਗੁੱਸੇ ਨਾਲ ਸੇਠ ਬੋਲਿਆ, ਤੇਰੀ ਇੰਨੀ ਔਕਾਤ ਕਿ ਤੂੰ ਮੇਰੇ ਨਾਲ ਗੱਲ ਕਰੇ? ਜਾ ਪਹਿਲਾਂ ਜਾ ਕੇ ਆਪਣੇ ਕਿਸੇ ਸਨੇਹੀ ਨੂੰ ਬੁਲਾ ਕੇ ਲਿਆ ਜੋ ਤੇਰੇ ਹੱਕ ਵਿੱਚ ਮੇਰੇ ਨਾਲ ਗੱਲ ਕਰ ਸਕੇ। ਇਹ ਸੁਣ ਕੇ ਭਗਤ ਜੀ ਬੋਲੇ, ਹਮਰੋ ਕਰਤਾ ਰਾਮ ਸਨੇਹੀ। ਸੇਠ ਜੀ, ਮੇਰਾ ਸਨੇਹੀ ਤਾਂ ਬਸ ਇੱਕ ਰਾਮ ਹੈ। ਜਦੋਂ ਭਗਤ ਨਾਮਦੇਵ ਜੀ ਉੱਥੇ ਨਾ ਗਏ ਤਾਂ ਸੇਠ ਨੇ ਆਪਣੇ ਨੌਕਰਾਂ ਨੂੰ ਕਹਿ ਕੇ ਉਹਨਾਂ ਦੀ ਮਾਰ ਕੁਟਾਈ ਕਰਵਾਈ ਤੇ ਨਾਲੇ ਦੂਰ ਸਟਵਾ ਦਿੱਤਾ ਤਾਂ ਕਿ ਜਲਦੀ ਕਿਤੇ ਦੁਬਾਰਾ ਵਾਪਸ ਨਾ ਆ ਸਕੇ। ਉਹ ਸੇਠ ਬੁਰੀ ਹਾਲਤ ਵਿੱਚ ਮਰਿਆ ਤੇ ਬਲਦ ਦੀ ਜੂਨ ਵਿੱਚ ਪਿਆ। ਗੱਡੇ ਅੱਗੇ ਉਹਨੂੰ ਜੋਇਆ ਜਾਂਦਾ ਤੇ ਰੋਜ਼ ਸੋਟੀਆਂ ਦੀ ਮਾਰ ਖਾਂਦਾ। ਵੱਡੇ ਵੱਡੇ ਰਾਜੇ ਮਹਾਰਾਜੇ ਆਏ ਤੇ ਅਖੀਰ ਨੂੰ ਖਾਲੀ ਹੱਥ ਚਲੇ ਗਏ। ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਵਾਰ, ਕਹੁ ਨਾਨਕ ਥਿਰ ਕੁਛ ਨਹੀਂ ਸੁਪਨੇ ਜਿਉ ਸੰਸਾਰ। ਰਿਸ਼ੀ ਮਾਰਕੰਡੇ ਨੂੰ ਸੋਝੀ ਸੀ, ਉਸਨੇ ਸੱਚ ਨੂੰ ਪਛਾਣ ਲਿਆ ਸੀ। ਇਸ ਲਈ ਸਾਰੀ ਉਮਰ ਕੱਖਾਂ ਦੀ ਕੁੱਲੀ ਵਿੱਚ ਹੀ ਬਿਤਾ ਦਿੱਤੀ। ਉਹਨਾਂ ਨੇ ਆਪਣੇ ਸਰੀਰ ਨੂੰ ਕੱਚਾ ਜਾਣਿਆ ਤੇ ਸੋਚਿਆ ਕਿ ਜਦ ਸਰੀਰ ਕੱਚਾ ਤਾਂ ਪੱਕੇ ਮਕਾਨ ਬਣਾ ਕੇ ਮੈਂ ਕੀ ਕਰਨਾ। ਦੁਨੀਆ ਦੇ ਪਦਾਰਥ ਬ੍ਰਿਛ ਦੀ ਛਾਇਆ ਵਾਂਗ ਹਨ। ਮੈਨੂੰ ਇਹਨਾਂ ਸਾਰੀਆਂ ਗੱਲਾਂ ਦੀ ਸੋਝੀ ਗੁਰਬਾਣੀ ਨੇ ਦਿੱਤੀ ਤੇ ਜ਼ਿੰਦਗੀ ਵਿੱਚ ਕੁਝ ਸਾਰਥਕ ਕਰਨ ਲਈ ਪ੍ਰੇਰਿਆ, ਜਿਸ ਨਾਲ ਰੂਹ ਖੇੜੇ ਵਿੱਚ ਰਹੇ। ਇਹ ਖੇੜਾ ਤੇ ਖੁਸ਼ੀ ਮੈਂ ਲੋੜਵੰਦ ਬੱਚਿਆਂ ਨੂੰ ਪੜ੍ਹਾ ਕੇ ਪ੍ਰਾਪਤ ਕੀਤੀ। ਇਸ ਤਰ੍ਹਾਂ ਗੁਰਬਾਣੀ ਨੇ ਮੈਨੂੰ ਮੇਰੇ ਧੁਰ ਅੰਦਰ ਝਾਤੀ ਪਵਾਈ। ਜ਼ਿੰਦਗੀ ਦੇ ਅਸਲੀ ਮਨੋਰਥ ਦੀ ਸੋਝੀ ਦਿੱਤੀ ਕਿ ਬੰਦੇ ਨੂੰ ਸ਼ੁਭ ਕੰਮ ਕਰਨੇ ਚਾਹੀਦੇ ਹਨ। ਜਿੱਥੋਂ ਤੱਕ ਹੋ ਸਕੇ ਲੋੜਵੰਦਾਂ, ਗਰੀਬ ਗੁਰਬਿਆਂ ਦੀ ਮਦਦ ਕਰਨੀ ਚਾਹੀਦੀ ਹੈ। ਜਿੰਨਾ ਅਸੀਂ ਨਿਰਸਵਾਰਥ ਹੋ ਕੇ ਕਿਸੇ ਦੀ ਸਹਾਇਤਾ ਕਰਾਂਗੇ, ਉਨੀ ਸਾਨੂੰ ਆਤਮਿਕ ਸੰਤੁਸ਼ਟੀ ਪ੍ਰਾਪਤ ਹੋਵੇਗੀ। ਗੁਰਬਾਣੀ ਨੇ ਮੈਨੂੰ ਇਹ ਸਿਖਾਇਆ ਕਿ ਜੇ ਕੋਈ ਗਰੀਬ ਹੈ ਤਾਂ ਉਸ ਦੀ ਪੈਸੇ ਨਾਲ ਸਹਾਇਤਾ ਕਰਨੀ ਚਾਹੀਦੀ ਹੈ। ਜੇ ਕੋਈ ਬਿਮਾਰ ਹੈ ਤਾਂ ਉਸ ਨੂੰ ਦਵਾਈ ਲੈ ਕੇ ਦੇਣੀ ਚਾਹੀਦੀ ਹੈ। ਦਵਾਈ ਦੇ ਨਾਲ ਬਿਮਾਰ ਬੰਦੇ ਨਾਲ ਪਿਆਰ ਤੇ ਹਮਦਰਦੀ ਦੇ ਦੋ ਬੋਲ ਵੀ ਜ਼ਰੂਰ ਸਾਂਝੇ ਕਰਨੇ ਚਾਹੀਦੇ ਨੇ, ਕਿਉਂਕਿ ਦਵਾਈ ਦੇ ਨਾਲ ਇਹਨਾਂ ਚੀਜ਼ਾਂ ਦੀ ਇੱਕ ਰੋਗੀ ਨੂੰ ਸਖਤ ਜ਼ਰੂਰਤ ਹੁੰਦੀ ਹੈ। ਇਹ ਸਾਰਾ ਕੁਝ ਸਾਨੂੰ ਕਦੇ ਵੀ ਅਭਿਮਾਨ ਭਰੇ ਲਹਿਜ਼ੇ ਨਾਲ ਨਹੀਂ ਕਰਨਾ ਚਾਹੀਦਾ। ਸਾਨੂੰ ਲੋੜਵੰਦਾਂ ਦੀ ਮਦਦ ਕਰਦੇ ਸਮੇਂ ਹਲੀਮੀ ਤੇ ਨਿਮਰਤਾ ਦੀ ਵਰਤੋਂ ਕਰਨੀ ਚਾਹੀਦੀ ਹੈ। ਉਹਨਾਂ ਨੂੰ ਕੋਈ ਚੀਜ਼ ਦਿੰਦੇ ਵਕਤ ਉਹਨਾਂ ਅੱਗੇ ਇਸ ਤਰ੍ਹਾਂ ਨਹੀਂ ਸੁੱਟ ਦੇਣੀ ਚਾਹੀਦੀ ਜਿਵੇਂ ਕੁੱਤੇ ਅੱਗੇ ਰੋਟੀ ਸੁੱਟ ਦਿੱਤੀ ਜਾਵੇ। ਇਸ ਤਰ੍ਹਾਂ ਕਰਨ ਨਾਲ ਉਹਨਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਦੀ ਹੈ। ਸਾਨੂੰ ਉਹਨਾਂ ਕੋਲ ਬੈਠ ਕੇ ਉਹਨਾਂ ਦਾ ਦੁੱਖ ਸੁੱਖ ਸੁਣਨਾ ਚਾਹੀਦਾ, ਜਿਸ ਨਾਲ ਉਹਨਾਂ ਨੂੰ ਲੱਗੇ ਕਿ ਇਹ ਬੰਦਾ ਸਾਡੇ ਦੁੱਖ ਸੁੱਖ ਦਾ ਭਾਈਵਾਲ ਹੈ। ਸਾਨੂੰ ਜ਼ਿੰਦਗੀ ਵਿੱਚ ਜਦੋਂ ਵੀ ਕਦੇ ਕਿਸੇ ਲੋੜਵੰਦ ਦੀ ਮਦਦ ਕਰਨ ਦਾ ਮੌਕਾ ਮਿਲੇ, ਇਸ ਨੂੰ ਕਦੇ ਹੱਥੋਂ ਨਹੀਂ ਗਵਾਉਣਾ ਚਾਹੀਦਾ। ਜਿੰਨੀ ਜ਼ਿਆਦਾ ਮੁਸ਼ਕਲ ਵਿੱਚ ਅਸੀਂ ਕਿਸੇ ਦੀ ਸਹਾਇਤਾ ਕਰਾਂਗੇ, ਖੁਸ਼ੀ ਵੀ ਸਾਨੂੰ ਓਨੀ ਹੀ ਜ਼ਿਆਦਾ ਮਿਲੇਗੀ। ਕਿਸੇ ਦੀ ਮਦਦ ਕਰਕੇ ਸਾਨੂੰ ਚਿਤਾਰਨਾ ਨਹੀਂ ਚਾਹੀਦਾ। ਜੇ ਅਸੀਂ ਵਾਰ-ਵਾਰ ਚਿਤਾਰਾਂਗੇ ਤਾਂ ਸਾਡੀ ਕੀਤੀ ਕਰਾਈ ਸਾਰੀ ਖੂਹ ਵਿੱਚ ਪੈ ਜਾਏਗੀ। ਇੱਕ ਕਹਾਵਤ ਹੈ, ਨੇਕੀ ਕਰ ਖੂਹ ਵਿੱਚ ਪਾ। ਇੱਕ ਦਿਨ ਗੁਰਦੁਆਰਾ ਸਾਹਿਬ ਮੈਂ ਪਾਠ ਕਰ ਰਹੀ ਸੀ। ਜਦੋਂ ਤਾਬਿਆ ਤੋਂ ਪਾਠ ਕਰਕੇ ਉੱਠੀ ਤਾਂ ਪ੍ਰਸ਼ਾਦ ਲੈਣ ਲੱਗੀ ਤਾਂ ਪ੍ਰਸ਼ਾਦ ਦੇਣ ਵਾਲੇ ਬਜ਼ੁਰਗ ਬਾਬਾ ਜੀ ਮੈਨੂੰ ਕਹਿਣ ਲੱਗੇ, ਮੈਡਮ, ਆਹ ਜਿਹੜੀ ਕੁੜੀ ਬੈਠੀ ਹੈ ਇਸ ਦੀ ਜਿੰਨੀ ਕੁ ਮਦਦ ਹੋ ਸਕਦੀ ਹੈ ਜ਼ਰੂਰ ਮਦਦ ਕਰੋ। ਮੈਂ ਦੇਖਿਆ ਕਿ ਉਸ ਕੁੜੀ ਦੇ ਨਾਲ ਉਸ ਦੀ ਮਾਂ ਵੀ ਉੱਥੇ ਬੈਠੀ ਸੀ। ਜਦੋਂ ਮੈਂ ਉਸ ਲੜਕੀ ਨੂੰ ਪੁੱਛਿਆ ਕਿ ਦੱਸੋ ਤੁਹਾਨੂੰ ਕੀ ਚਾਹੀਦਾ, ਤਾਂ ਉਸ ਦੀ ਮਾਂ ਕਹਿਣ ਲੱਗੀ, ਇਸ ਦੇ ਪਿਤਾ ਜੀ 6 ਮਹੀਨੇ ਤੋਂ ਬਿਮਾਰ ਪਏ ਹਨ, ਇਸ ਕੋਲ ਕਿਤਾਬਾਂ ਖਰੀਦਣ ਲਈ ਪੈਸੇ ਨਹੀਂ। ਉਸ ਕੁੜੀ ਨੇ ਮੈਨੂੰ ਦੱਸਿਆ, ਮੈਂ ਪੋਲੀਟੀਕਲ ਸਾਇੰਸ ਦੀ MA ਕਰ ਰਹੀ ਹਾਂ। ਪਹਿਲਾਂ ਤਾਂ ਮੈਂ ਨਾਲ ਦੀਆਂ ਕੁੜੀਆਂ ਤੋਂ ਕਿਤਾਬਾਂ ਲੈ ਕੇ ਪੜ੍ਹ ਲੈਂਦੀ ਸੀ, ਹੁਣ ਪੇਪਰ ਆ ਗਏ ਹਨ, ਇਸ ਲਈ ਕੋਈ ਵੀ ਕੁੜੀ ਮੈਨੂੰ ਪੜ੍ਹਨ ਲਈ ਕਿਤਾਬ ਨਹੀਂ ਦਿੰਦੀ। ਜੇ ਮੈਂ ਨਾ ਪੜ੍ਹੀ ਤਾਂ ਪੇਪਰਾਂ ਵਿੱਚੋਂ ਫੇਲ ਹੋ ਜਾਵਾਂਗੀ। ਇਹ ਸੁਣ ਕੇ ਮੇਰੀਆਂ ਆਪਣੀਆਂ ਅੱਖਾਂ ਵਿੱਚ ਹੰਝੂ ਆ ਗਏ। ਮੇਰਾ ਮਨ ਪਸੀਜਾ ਗਿਆ ਕਿ ਕੋਈ ਬੱਚਾ ਕਿਤਾਬਾਂ ਦੀ ਅਣਹੋਂਦ ਬਿਨਾਂ ਫੇਲ ਨਹੀਂ ਹੋਣਾ ਚਾਹੀਦਾ। ਉੱਥੇ ਬੈਠਿਆਂ ਉਹ ਸਾਰਾ ਸੀਨ ਮੇਰੀਆਂ ਅੱਖਾਂ ਅੱਗੇ ਆ ਗਿਆ ਕਿ ਕਿਵੇਂ ਸਾਡੇ ਪਿਤਾ ਜੀ ਨੇ ਸਖਤ ਮਿਹਨਤ ਕਰਕੇ ਸਾਨੂੰ ਚਾਰਾਂ ਭੈਣ ਭਰਾਵਾਂ ਨੂੰ ਪੜ੍ਹਾਇਆ ਸੀ। ਰੱਬ ਦੀ ਐਸੀ ਕਰਨੀ ਕਿ ਉਸ ਦਿਨ ਮੈਂ ਕੁਝ ਜ਼ਰੂਰੀ ਚੀਜ਼ਾਂ ਖਰੀਦਣੀਆਂ ਸਨ ਤੇ ਮੈਂ ਆਪਣੇ ਪਰਸ ਵਿੱਚ 3000 ਰੁਪਏ ਲੈ ਕੇ ਗਈ ਸੀ। ਮੈਂ ਸੋਚਿਆ ਕਿ ਵਾਹਿਗੁਰੂ ਨੇ ਇਸ ਕੁੜੀ ਦੀ ਮਦਦ ਕਰਨ ਲਈ ਹੀ ਅੱਜ ਇਹ ਪੈਸੇ ਪਰਸ ਵਿੱਚ ਪਵਾਏ ਹਨ। ਮੈਂ ਪਰਸ ਵਿੱਚੋਂ 2500 ਰੁਪਏ ਕੱਢ ਕੇ ਉਸ ਕੁੜੀ ਨੂੰ ਦੇ ਦਿੱਤੇ। ਦੋਵੇਂ ਮਾਂ ਧੀ ਦੇ ਚਿਹਰੇ ਉੱਪਰ ਜਿਹੜੀ ਖੁਸ਼ੀ ਸੀ, ਉਸ ਨੂੰ ਮੈਂ ਸ਼ਬਦਾਂ ਵਿੱਚ ਬਿਆਨ ਨਹੀਂ ਕਰ ਸਕਦੀ। ਇਹ ਕੋਈ ਬਹੁਤੀ ਦੇਰ ਦੀ ਗੱਲ ਨਹੀਂ ਹੈ, ਪਿਛਲੇ ਸਾਲ ਦੀ ਗੱਲ ਹੈ। ਦੂਜੇ ਦਿਨ ਮੇਰਾ ਇੱਕ ਵਿਦਿਆਰਥੀ ਜੋ ਕਦੇ ਮੇਰੇ ਕੋਲ ਪੜ੍ਹਦਾ ਸੀ ਤੇ ਹੁਣ ਚੰਗੀ ਨੌਕਰੀ ਤੇ ਪੂਰਨ ਗੁਰਸਿੱਖ ਹੋਣ ਕਾਰਨ ਦਸਵੰਧ ਕੱਢਦਾ ਆਇਆ ਤੇ 5000 ਰੁਪਏ ਦੇ ਕੇ ਕਹਿਣ ਲੱਗਾ, ਮੈਡਮ ਜੀ, ਇਹ ਮੇਰੇ ਵੱਲੋਂ ਦਸਵੰਧ ਦੇ ਪੈਸੇ ਹਨ। ਮੈਂ ਸੋਚਿਆ ਇਸ ਵਾਰੀ ਮੈਡਮ ਨੂੰ ਦੇ ਕੇ ਆਵਾਂ, ਕਿਸੇ ਚੰਗੇ ਪਾਸੇ ਲੱਗ ਜਾਣਗੇ। ਰੱਬ ਦੀ ਇਸ ਲੀਲਾ ਨੂੰ ਦੇਖ ਕੇ ਮੈਂ ਹੈਰਾਨ ਹੋ ਰਹੀ ਸੀ। ਕੱਲ੍ਹ ਉਸਨੇ ਮੇਰੇ ਕੋਲੋਂ ਥੋੜ੍ਹੇ ਜਿਹੇ ਪੈਸੇ ਕਿਸੇ ਲੋੜਵੰਦ ਨੂੰ ਦਵਾ ਦਿੱਤੇ ਤੇ ਅੱਜ ਉਸ ਤੋਂ ਲਗਭਗ ਦੁੱਗਣੇ ਪੈਸੇ ਭੇਜ ਦਿੱਤੇ। ਕੁਦਰਤ ਕਦੇ ਕਿਸੇ ਦਾ ਦਿੱਤਾ ਰੱਖਦੀ ਨਹੀਂ, ਕਿਸੇ ਨਾ ਕਿਸੇ ਰੂਪ ਵਿੱਚ ਜ਼ਰੂਰ ਮੋੜਦੀ ਹੈ ਤੇ ਖੁਸ਼ੀ ਵੀ ਅਪਾਰ ਦਿੰਦੀ ਹੈ। ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਨ ਨਾਲ ਲੋੜਵੰਦਾਂ ਦੀ ਮਦਦ ਕਰਨ ਦਾ ਉਤਸ਼ਾਹ ਹੋਰ ਵੱਧ ਜਾਂਦਾ ਹੈ। ਮੈਂ ਤਾਂ ਜ਼ਿੰਦਗੀ ਵਿੱਚ ਇਹ ਸਿੱਖਿਆ ਕਿ ਗਰੀਬ ਤੋਂ ਗਰੀਬ ਬੰਦਾ ਜਿਸ ਦੀ ਕੋਈ ਵੀ ਮਦਦ ਨਹੀਂ ਕਰਨੀ ਚਾਹੁੰਦਾ, ਦੀ ਮਦਦ ਕਰਨ ਨਾਲ ਅਪਾਰ ਖੁਸ਼ੀ ਪ੍ਰਾਪਤ ਕੀਤੀ ਜਾ ਸਕਦੀ ਹੈ। ਗੁਰਬਾਣੀ 'ਤੇ ਇਸ ਤਰ੍ਹਾਂ ਦੀਆਂ ਹੋਰ ਕਈ ਘਟਨਾਵਾਂ ਨੇ ਮੈਨੂੰ ਝੁੱਗੀਆਂ ਝੌਂਪੜੀਆਂ ਵਿੱਚ ਰਹਿੰਦੇ ਬੱਚਿਆਂ ਨੂੰ ਪੜ੍ਹਾਉਣ ਲਈ ਪ੍ਰੇਰਿਤ ਕੀਤਾ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ। ਤੁਹਾਨੂੰ ਇਹ ਰਚਨਾ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਦੱਸਣਾ ਤੇ ਇਸ ਤਰ੍ਹਾਂ ਦੀਆਂ ਹੋਰ ਰਚਨਾਵਾਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਰਚਨਾ ਨੂੰ ਲਾਈਕ ਕਰਨਾ ਨਾ ਭੁੱਲਣਾ। ਨਾਲ ਹੀ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦੇਣਾ ਤਾਂ ਕਿ ਤੁਹਾਨੂੰ ਕੁਝ ਹੋਰ ਨਵਾਂ ਤੇ ਜਾਣਕਾਰੀ ਭਰਪੂਰ ਸਾਹਿਤ ਸੁਣਨ ਨੂੰ ਮਿਲੇ। ਧੰਨਵਾਦ।